ਇਹ 18ਵਾਂ ਸਾਲ ਆ ਕਿ ਅਸੀਂ ਇੱਥੇ ਲਗਾਤਾਰ ਆ ਰਹੇ ਹਾਂ। 4 ਤੇ 5 ਦਿਨ ਅਸੀਂ ਇਹਨਾਂ ਦੇ ਨਾਲ ਹੀ ਹੁੰਨੇ ਆ। 2 ਮਹੀਨੇ ਲੱਗ ਜਾਂਦੇ ਬਾਲਣ ਵਗੈਰਾ ਸੁਕਾਣੇ ਨੂੰ, ਬਾਲਣ ਕਟਾਣੇ ਨੂੰ, 2 ਮਹੀਨੇ ਤੋਂ ਤਿਆਰੀ ਚੱਲਦੀ ਹੁੰਦੀ ਆ।
ਤਿਆਰੀ ਕਰ।
ਮੈਂ ਇੰਗਲੈਂਡ ਤੋਂ ਆਇਆ ਜੀ। ਕੋਸ਼ਿਸ਼ ਤਾਂ ਰਹਿੰਦੀ ਆ ਹਰ ਸਾਲ ਆਉਣ ਦੀ। NRI ਵੀਰ ਆਉਂਦੇ ਤਾਂ ਹੈਗੇ ਆ, ਪਰ ਵਿਆਹਾਂ ਸ਼ਾਦੀਆਂ ਦੇ ਪ੍ਰੋਗਰਾਮਾਂ 'ਤੇ ਆਉਂਦੇ ਆ, ਪਰ ਜਿੱਥੇ ਜਿੱਥੇ ਅਸੀਂ ਉਹ ਵਿਆਹ ਸ਼ਾਦੀਆਂ ਹੋਰ ਪ੍ਰੋਗਰਾਮ ਅਟੈਂਡ ਕਰਦੇ ਆ, ਉੱਥੇ ਉੱਥੇ ਨਾਲ ਜਿਹੜੀ ਸਾਡੀ ਸ਼ਹਾਦਤ ਦੇ ਦਿਨ ਆ, ਬਹੁਤ ਵੱਡੀ ਸ਼ਹਾਦਤ ਦੇ ਦਿਨ ਆ, ਇਹਨਾਂ ਦਿਨਾਂ 'ਚ ਵੀ NRI ਜ਼ਰੂਰ ਆਉਣੇ ਚਾਹੀਦੇ ਆ।
ਸਾਡੀ ਜੋ ਵੀ ਮੇਕਿੰਗ ਤੁਸੀਂ ਦੇਖਦੇ ਪਏ ਆ, ਜੋ ਵੀ ਸਾਡੇ ਹਲਵਾਈ ਦਾ ਕੰਮ ਆ, ਇਹ ਸਾਡੇ ਸਾਰੇ ਬੱਚੇ ਸਾਡੇ ਪਿੰਡ ਦੇ ਹੀ ਆ, ਸਾਰੇ ਨਿਆਣੇ ਵੀ। ਜਿੰਨੇ ਦੇਖੋ ਆਪਾਂ ਬ੍ਰੈਡ ਭਰਦੇ ਆ, ਇਹ ਵੀ ਬੱਚੇ ਰਾਣੇਵਾਲ ਦੇ ਹੀ ਆ। ਉਹਦੇ ਬਾਅਦ 'ਚ ਹਲਵਾਈ ਦਾ ਕੰਮ ਵੀ ਜੋ ਕਰ ਰਹੇ ਆ, ਇਹ ਵੀ ਰਾਣੇਵਾਲ ਦੇ ਹੀ ਆ। ਮੈਂ ਨਹੀਂ ਕੋਈ ਵੀ ਰਹਿੰਦਾ ਵੀ ਹੋਵੇ ਪਿੰਡ ਕੇ ਕੋਈ ਐਦਾਂ ਦਾ ਟੱਬਰ ਹੀ ਨਹੀਂ ਹੋਣਾ ਜਿਹਦੇ ਵਿੱਚੋਂ ਲਗਾਤਾਰ ਬਦਲ ਬਦਲ ਕੇ, ਜਿੱਦਾਂ 4 ਦਿਨ ਲਗਾਤਾਰ ਪਿੰਡ ਤੋਂ ਆਉਣਾ, ਸਾਡੇ 4 ਵੀਲਰ ਭਰ ਕੇ ਆਉਣਾ ਕਿ ਯਾਨੀ ਕਿ 50 ਬੰਦੇ ਹਰੇਕ ਦਿਨ ਆਣੇ ਆਣੇ ਆ।
ਤਾਂ ਸ਼ਹੀਦੀ ਦਿਹਾੜੇ ਚੱਲ ਰਹੇ ਆ, ਤਾਂ ਇਹ 10 ਦਿਨ ਜਦੋਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਹੋਣਾ ਨੇ ਧਰਮ ਦੀ ਖਾਤਰ, ਕੌਮ ਦੀ ਖਾਤਰ ਆਪਣਾ ਸਾਰਾ ਪਰਿਵਾਰ ਵਾਰਤਾ। ਤਾਂ ਅੱਜ ਜਿਹੜਾ 12 ਪੋਹ ਹੈ, 12 ਪੋਹ ਵਾਲੇ ਦਿਨ ਕੀ ਹੋਇਆ ਸੀ? 12 ਪੋਹ ਵਾਲੇ ਦਿਨ ਛੋਟੇ ਸਾਹਿਬਜ਼ਾਦਿਆਂ ਨੂੰ ਦੂਜੀ ਵਾਰ ਸੂਬੇ ਸਰਹੰਦ ਦੀ ਕਚਹਿਰੀ ਦੇ ਵਿੱਚ ਪੇਸ਼ ਕੀਤਾ ਗਿਆ ਸੀ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਵੱਖੋ ਵੱਖਰੇ ਲੰਗਰ ਜਿਹੜੇ ਲੱਗੇ ਹੋਏ ਨੇ। ਇੱਥੇ ਲੰਗਰ ਲੱਗਿਆ 18 ਸਾਲ ਤੋਂ ਲਗਾਤਾਰ ਜਿਹੜੇ ਨੌਜਵਾਨ ਨੇ ਉਹ ਲੰਗਰ ਲਾ ਰਹੇ ਨੇ, ਤੇ ਇੱਕ NRI ਜਿਹੜਾ ਇੰਗਲੈਂਡ ਤੋਂ ਹਰ ਸਾਲ ਇੱਥੇ ਆਉਂਦਾ ਔਰ ਲੰਗਰ ਦੇ ਵਿੱਚ ਸੇਵਾ ਨਿਭਾਉਂਦਾ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਇਹ ਤਸਵੀਰਾਂ ਤੁਹਾਨੂੰ ਦਿਖਾ ਰਿਹਾ ਲੰਗਰ ਦੀਆਂ, ਕਿਉਂਕਿ ਜਦੋਂ ਸ਼ਹੀਦੀ ਦਿਨ ਜਿਹੜੇ ਨੇ ਸ਼ੁਰੂ ਹੋ ਜਾਂਦੇ ਨੇ ਤਾਂ ਵੱਖੋ ਵੱਖਰੇ ਪਿੰਡਾਂ ਤੋਂ, ਪੂਰੇ ਪੰਜਾਬ ਤੋਂ ਜਿਹੜਾ ਇਸ ਧਰਤੀ ਦੇ ਉੱਪਰ ਨੌਜਵਾਨ ਹੋਣ, ਕੋਈ ਵੀ ਵਰਗ ਹੋਵੇ, ਵੱਡੀ ਗਿਣਤੀ ਦੇ ਵਿੱਚ ਆਉਂਦਾ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਇੱਥੇ ਬ੍ਰੈਡ ਪਕੌੜਿਆਂ ਦਾ ਲੰਗਰ ਲੱਗਿਆ ਹੋਇਆ, ਤਰ੍ਹਾਂ ਤਰ੍ਹਾਂ ਦੇ ਤੁਹਾਨੂੰ ਪਕਵਾਨ ਜਿਹੜੇ ਇੱਥੇ ਮਿਲਣਗੇ, ਕਿਉਂਕਿ ਇਹ ਸ਼ਰਧਾ ਜਿਹੜੀ ਹੈ ਇੱਕ ਆਪਣੇ ਗੁਰੂ ਦੇ ਲਈ ਹਰੇਕ ਕੋਈ ਦਿਖਾਉਂਦਾ, ਦੂਰੋਂ ਦੂਰੋਂ ਕੋਈ ਚੱਲ ਕੇ ਆਉਂਦਾ। ਤਾਂ ਕਈ ਅਸੀਂ ਗੱਲਬਾਤ ਵੀ ਕਰ ਰਹੇ ਸੀ, NRI ਕਹਿ ਰਹੇ ਨੇ ਕਿ ਅਸੀਂ ਵਿਆਹਾਂ ਨੂੰ ਛੱਡ ਦਿੰਦੇ ਹਾਂ, ਪਰ ਇਹ ਜਿਹੜੇ 10-11 ਦਿਨ ਨੇ ਅਸੀਂ ਇੱਥੇ ਜ਼ਰੂਰ ਆਉਣਾ ਹੀ ਆਉਣਾ। ਤਾਂ ਗੱਲਬਾਤ ਵੀ ਕਰਾਂਗੇ, ਇੱਥੇ ਜਿਹੜੇ ਨੌਜਵਾਨ ਨੇ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਬਾਈ ਜੀ, ਪਹਿਲਾਂ ਤਾਂ ਇਹ ਦੱਸੋ ਸਾਨੂੰ ਕਿ ਕਿੰਨੇ ਸਾਲ ਹੋ ਗਏ ਤੁਹਾਨੂੰ ਇੱਥੇ ਲੰਗਰ ਲਾਉਂਦੇ ਹੋ ਤੇ ਕਿੱਥੋਂ ਆਏ ਹੋ ਤੁਸੀਂ?
ਅਸੀਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਫਤਿਹ ਜੀ ਸਾਰੀ ਸੰਗਤ ਨੂੰ। ਅਸੀਂ ਨਵਾਂ ਸ਼ਹਿਰ ਤੋਂ ਆਏ ਆ, ਪਿੰਡ ਰਾਣੇਵਾਲ ਤੋਂ। ਇਹ ਸਾਡਾ 18ਵਾਂ ਸਾਲ ਆ ਇੱਥੇ ਇਸੇ ਘਰ ਦੇ ਵਿੱਚ।
18 ਸਾਲ ਹੋ ਗਏ।
ਅਸੀਂ 18 ਸਾਲ ਤੋਂ ਅਸੀਂ 4 ਦੇ 5 ਦਿਨ ਅਸੀਂ ਇਹਨਾਂ ਦੇ ਨਾਲ ਹੀ ਹੁੰਨੇ ਆ। ਚਲੋ ਅੱਜ ਜਾਇਓ ਤੁਸੀਂ। ਤੇ 500 ਹੋ ਗਏ ਸਾਨੂੰ। ਇਹ 18ਵਾਂ ਸਾਲ ਆ ਕਿ ਅਸੀਂ ਇੱਥੇ ਲਗਾਤਾਰ ਆ ਰਹੇ ਹਾਂ। ਤੇ ਇੱਕ ਸਾਡੀ ਨਾ ਮੇਨ ਗੱਲ ਆ ਕਿ ਸਾਡੀ ਜੋ ਵੀ ਮੇਕਿੰਗ ਤੁਸੀਂ ਦੇਖਦੇ ਪਏ ਆ, ਜੋ ਵੀ ਸਾਡੇ ਹਲਵਾਈ ਦਾ ਕੰਮ ਆ, ਇਹ ਸਾਡੇ ਸਾਰੇ ਬੱਚੇ ਸਾਡੇ ਪਿੰਡ ਦੇ ਹੀ ਆ, ਸਾਰੇ ਨਿਆਣੇ ਵੀ ਜੋ ਸਾਰਾ ਰਾਣੇਵਾਲ ਦੇ ਹੀ ਆ, ਕਿਉਂਕਿ ਇਹੋ ਜਿੰਨੇ ਦੇਖੋ ਆਪਾਂ ਬ੍ਰੈਡ ਭਰਦੇ ਆ, ਇਹ ਵੀ ਬੱਚੇ ਰਾਣੇਵਾਲ ਦੇ ਹੀ ਆ।
ਅੱਛਾ, ਇਹ ਸਾਰਾ ਰਾਣੇਵਾਲ ਪਿੰਡ ਹੀ ਹੈ।
ਉਹਦੇ ਬਾਅਦ 'ਚ ਹਲਵਾਈ ਦਾ ਕੰਮ ਵੀ ਜੋ ਕਰ ਰਹੇ ਆ, ਇਹ ਵੀ ਰਾਣੇਵਾਲ ਦੇ ਹੀ ਆ। ਤੇ ਸਾਨੂੰ ਅੱਜ
ਕਿੰਨੇ ਆਪਣਾ ਤੁਸੀਂ ਦਿਨ ਇੱਥੇ ਰਹਿੰਦੇ ਹੋ ਬਾਈ?
ਅਸੀਂ 25 24 ਦੇ ਆਏ ਹੋਏ ਆ, ਹੁਣ ਅਸੀਂ 28 ਨੂੰ ਵਾਪਸ ਜਾਣਾ।
ਮੰਨ ਲਓ ਪੂਰੇ 5-6 ਦਿਨ, ਜਿਹੜਾ ਇੱਕ ਹਫ਼ਤਾ ਤੁਸੀਂ ਪੂਰਾ ਇੱਥੇ ਰਹਿੰਦੇ ਹੋ।
ਅਸੀਂ ਉਹੀ 5 ਦਿਨ ਸਾਡੇ ਘਰ। ਇੱਕ ਗੱਲ ਹੋਰ ਆ ਕਿ ਸਾਡੇ ਜਿੱਦਾਂ ਅਸੀਂ ਅੱਜ ਆਏ, ਆਪਾਂ ਟਰਾਲੀਆਂ ਆ ਗਈਆਂ ਸੀ 5, ਪਰ ਉਸ ਤੋਂ ਬਾਅਦ ਜੋ ਲਗਾਤਾਰ ਸਾਡੇ ਪਿੰਡੋਂ ਸੰਗਤ ਆਉਂਦੀ ਰਹਿੰਦੀ,
ਮੈਂ ਕਹੂੰਗਾ ਕਿ ਬਲਜਿੰਦਰ ਨਾਲ ਨਾਲ ਦਿਖਾਈ ਵੀ ਜਾਓ ਜਿਸ ਹਿਸਾਬ ਨਾਲ, ਕਿਉਂਕਿ ਦੇਖ ਸਕਦੇ ਹੋ ਤੁਸੀਂ ਤਿਆਰ ਕੀਤਾ ਜਾ ਰਿਹਾ ਲੰਗਰ, ਇੱਥੇ ਦੂਰੋਂ ਦੂਰੋਂ ਲੋਕ ਆਉਂਦੇ ਨੇ। ਅੱਛਾ ਬਾਈ,
ਲਗਾਤਾਰ ਜੋ ਟਰਾਲੀਆਂ ਵੀ ਸਾਡੇ ਪਿੰਡ ਤੋਂ ਆਉਂਦੀਆਂ, ਪਰ ਇੱਕ ਨਾ ਸਾਡੇ ਪਿੰਡ ਦਾ ਹੁਣ ਬੱਚਾ ਬੱਚਾ ਇੱਥੇ ਆਉਂਦਾ। ਮੈਨੂੰ ਉਮੀਦ ਮੈਦ ਨਹੀਂ ਕੋਈ ਵੀ ਰਹਿੰਦਾ ਵੀ ਹੋਵੇ ਪਿੰਡ ਕਿ ਕੋਈ ਐਦਾਂ ਦਾ ਟੱਬਰ ਹੀ ਨਹੀਂ ਹੋਣਾ ਜਿਹਦੇ ਵਿੱਚੋਂ।
ਪਹਿਲੀ ਤਿਆਰੀ ਕਰ ਲੈਂਦੇ ਹੋ ਪੂਰੀ ਕਿ ਆਉਣਾ ਹੀ ਇਹ ਦਿਨਾਂ ਦੇ ਲਈ?
ਹਾਂਜੀ, 2 ਮਹੀਨੇ ਲੱਗ ਜਾਂਦੇ ਬਾਲਣ ਵਗੈਰਾ ਸੁਕਾਣੇ ਨੂੰ, ਬਾਲਣ ਕਟਾਣੇ ਨੂੰ, 2 ਮਹੀਨੇ ਤੋਂ ਤਿਆਰੀ ਚੱਲਦੀ ਹੁੰਦੀ ਆ।
ਅੱਛਾ ਬਾਈ, ਤਿਆਰੀ ਕਰ।
ਬਾਕੀ
ਇੱਕ ਇਹ ਵੀ ਗੱਲ ਹੈ ਕਿ ਚਲੋ ਜੋ ਤੁਸੀਂ ਆਉਣੇ ਬਹਾਨੇ ਨਾਲ ਸਾਰੀਆਂ ਜਨਰੇਸ਼ਨ ਜਿਹੜੀ ਆ ਉਹ ਜੁੜੀ ਰਹਿੰਦੀ ਹੈ ਧਰਮ ਦਾ, ਉਹਨੂੰ ਪਤਾ ਲੱਗਦਾ ਕਿ ਸਾਡੇ ਗੁਰੂਆਂ ਨੇ ਕੀ ਕੀਤਾ।
ਉਹੀ ਆ ਨਾ ਕਿ ਬੱਚੇ ਵੀ ਆਉਂਦੇ ਆ, ਸਿਆਣੇ ਵੀ ਆਉਂਦੇ ਆ। ਹੁਣ ਤਾਂ ਸਾਡੇ ਪਿੰਡ ਦਾ ਕੋਈ ਟੱਬਰ ਹੀ ਨਹੀਂ ਹੋਣਾ ਜਿਹਦੇ ਵਿੱਚੋਂ 1-2 ਮੈਂਬਰ ਵੀ ਰਹਿੰਦੇ ਹੋਣੇ ਪਿੰਡ। ਲਗਾਤਾਰ ਬਦਲ ਬਦਲ ਕੇ ਜਿੱਦਾਂ 4 ਦਿਨ ਲਗਾਤਾਰ ਪਿੰਡ ਤੋਂ ਆਉਣਾ, ਸਾਡੇ 4 ਵੀਲਰ ਭਰ ਕੇ ਆਉਣਾ ਕਿ ਯਾਨੀ ਕਿ 50 ਬੰਦੇ ਹਰੇਕ ਦਿਨ ਆਣੇ ਆਣੇ ਆ। 250-300 ਬੰਦੇ ਨੇ ਸਾਡੇ ਸੰਗਤ ਨੇ ਪਿੰਡ ਦੀ ਨੇ ਆਉਣਾ। ਅੱਗੇ ਅਸੀਂ ਵੈਸੇ ਆਉਂਦੇ ਹੁੰਦੇ ਸੀ ਪਰ ਇਸ ਤਰ੍ਹਾਂ ਨਹੀਂ ਸੀ ਆਉਂਦੇ। ਹੁਣ ਤਾਂ ਕੋਈ ਮੈਨੂੰ ਉਮੀਦ ਆ ਕਿ ਘਰ ਕੋਈ ਵੀ ਨਹੀਂ ਹੋਣਾ ਜਿੱਥੋਂ ਬੰਦਾ ਰਹਿੰਦਾ ਹੋਣਾ। ਲਗਾਤਾਰ ਹੀ ਸਾਡੇ ਇਹੋ ਚੱਲਦਾ।
ਗੱਲਬਾਤ ਵੀ ਕਰਦੇ ਹਾਂ ਹੋਰ ਵੀ। ਦੇਖ ਲਓ ਤੁਸੀਂ ਇੱਥੇ ਨੌਜਵਾਨ ਜਿਹੜੇ ਕੰਮ ਕਰ ਰਹੇ ਨੇ। ਬਾਈ ਤੁਸੀਂ ਕਿੱਥੋਂ ਆਏ ਹੋ?
ਮੈਂ ਇੰਗਲੈਂਡ ਤੋਂ ਆਇਆ ਜੀ।
ਅੱਛਾ ਬਾਈ, ਹਰ ਸਾਲ ਆਉਣੇ ਬਾਈ ਤੁਸੀਂ ਵੀ?
ਲਗਭਗ ਕੋਸ਼ਿਸ਼ ਤਾਂ ਰਹਿੰਦੀ ਹੈ ਹਰ ਸਾਲ ਆਉਣ ਦੀ, ਅਤੇ ਕਿਉਂਕਿ ਜਿਹੜੀ ਇਹ ਛੋਟੇ ਸਾਹਿਬਜ਼ਾਦੇ ਦੀ ਸ਼ਹੀਦੀ ਦੇ ਦਿਨ ਆ, ਇਹ ਬਹੁਤ ਵੱਡੀ ਸ਼ਹਾਦਤ ਆ। ਸੋ ਅਸੀਂ ਤਾਂ ਸਾਰੀਆਂ ਸੰਗਤਾਂ ਨੂੰ, ਜਿੰਨੇ ਵੀ NRI ਵੀਰ ਭੈਣ ਭਰਾ ਆ, ਸਾਰਿਆਂ ਨੂੰ ਇਹੀ ਬੇਨਤੀ ਕਰਦੇ ਹਾਂ ਕਿ ਬਾਕੀ ਦੇ ਰੁਝੇਵੇਂ ਛੱਡ ਕੇ, ਬਾਕੀ ਦੇ ਕੰਮਾਂ ਕਾਰਾਂ ਨੂੰ ਛੱਡ ਕੇ, ਕਿਉਂਕਿ ਇਹ ਸ਼ਹਾਦਤ ਬਹੁਤ ਵੱਡੀ ਸ਼ਹਾਦਤ ਹੈ, ਇਹ ਇੱਥੇ ਜ਼ਰੂਰ ਤੁਸੀਂ ਪਹੁੰਚੋ ਇਹਨਾਂ ਦਿਨਾਂ 'ਚ।
ਇੱਕ ਇਹ ਵੀ ਗੱਲ ਹੋ ਜਾਂਦੀ ਹੈ ਬਾਈ, ਜਦੋਂ ਬੰਦਾ ਚਲੋ ਬਹਾਨੇ ਨਾਲ ਇੱਥੇ ਆ ਜਾਂਦਾ, ਕਿਉਂਕਿ ਅੱਜ ਕੱਲ੍ਹ ਪੜ੍ਹਨ ਲਿਖਣ ਦਾ ਰਿਵਾਜ ਤਾਂ ਗਿਆ ਹੀ ਹੈ ਨਾ, ਕਿਹੜੀ ਅੱਜ ਕੱਲ੍ਹ ਬਹੁਤ ਘੱਟ ਨੇ ਜਿਹੜੇ ਪੜ੍ਹਦੇ ਨੇ, ਪਰ ਜਦੋਂ ਇੱਥੇ ਆਉਂਦਾ ਚਲੋ ਬੰਦਾ ਬਹਾਨੇ ਨਾਲ ਇਹ ਹੈ ਕਿ 10-11 ਦਿਨ ਰਹਿ ਕੇ ਉਹ ਉਸੇ ਮਾਹੌਲ ਦੇ ਵਿੱਚ ਰੰਗਿਆ ਜਾਂਦਾ, ਜਦੋਂ ਉਹਨੂੰ ਹਰੇਕ ਦਿਨ ਦਾ ਪਤਾ ਲੱਗਣ ਲੱਗ ਜਾਂਦਾ ਕਿ ਇੱਥੇ ਕੀ ਹੋਇਆ ਸੀ, ਅੱਜ ਵਾਲੇ ਦਿਨ ਕੀ ਹੋਇਆ ਸੀ।
ਹਾਂਜੀ, ਜਦੋਂ ਅਸੀਂ ਸਟਾਰਟ ਕੀਤਾ ਸੀ 17 ਸਾਲ ਪਹਿਲਾਂ, ਉਦੋਂ ਅਸੀਂ ਜਿਹੜੀ ਸਾਡੇ ਦਿਮਾਗ ਦੇ ਵਿੱਚ ਸਾਰੀ ਜਿਹੜੀ ਮੈਮਰੀ ਆ, ਉਹ ਮੈਂ ਰਾਤ ਵੀ ਇਹਨਾਂ ਨਾਲ ਬੈਠਾ ਇੱਥੇ, ਜਦੋਂ ਆਪਾਂ ਰਾਤ ਨੂੰ ਅਸੀਂ ਬਹਿ ਜਾਂਦੇ ਹਾਂ ਥੋੜ੍ਹਾ ਆਪਣਾ ਕੰਮ ਫਿਨਿਸ਼ ਕਰਕੇ, ਇਹੀ ਗੱਲਾਂ ਕਰਦੇ ਹਾਂ ਕਿ ਜੇ 17 ਸਾਲ ਪਹਿਲਾਂ ਦੀ ਜਿਹੜੀ ਦਿਮਾਗ ਵਿੱਚ ਜਿੰਨੀ ਸਾਰੀ ਮੈਮਰੀ ਆ, ਉਹ ਸਾਰੀ ਇੱਕਦਮ ਨਵੀਂ ਇੱਕ ਸਿਰੇ ਤੋਂ ਹੋ ਜਾਂਦੀ ਆ। ਸੋ ਆਉਣ ਦਾ ਮਕਸਦ ਵੀ ਇਹੀ ਰਹਿੰਦਾ ਹੈ ਕਿ ਆਉਣ ਦੇ ਨਾਲ ਇੱਕ ਤਾਂ ਸਾਡੇ ਬੱਚੇ ਆ ਜਿਹੜੇ ਸਾਡੇ ਇਸ ਚੀਜ਼ ਨਾਲ, ਸੇਵਾ ਨਾਲ ਜੁੜੇ ਰਹਿੰਦੇ ਆ, ਉਹਨਾਂ ਨੂੰ ਆਪਣੇ ਇਤਿਹਾਸ ਬਾਰੇ ਪਤਾ ਲੱਗਦਾ ਸਾਰਾ ਕੁਛ। ਅਤੇ NRI ਵੀਰ ਆਉਂਦੇ ਤਾਂ ਹੈਗੇ ਆ, ਪਰ ਵਿਆਹਾਂ ਸ਼ਾਦੀਆਂ ਦੇ ਪ੍ਰੋਗਰਾਮਾਂ 'ਤੇ ਆਉਂਦੇ ਆ, ਪਰ ਜਿੱਥੇ ਜਿੱਥੇ ਅਸੀਂ ਉਹ ਵਿਆਹ ਸ਼ਾਦੀਆਂ ਹੋਰ ਪ੍ਰੋਗਰਾਮ ਅਟੈਂਡ ਕਰਦੇ ਹਾਂ, ਉੱਥੇ ਉੱਥੇ ਨਾਲ ਜਿਹੜੀ ਸਾਡੀ ਸ਼ਹਾਦਤ ਦੇ ਦਿਨ ਆ, ਬਹੁਤ ਵੱਡੀ ਸ਼ਹਾਦਤ ਦੇ ਦਿਨ ਆ, ਇਹਨਾਂ ਦਿਨਾਂ 'ਚ ਵੀ NRI ਜ਼ਰੂਰ ਆਉਣੇ ਚਾਹੀਦੇ ਆ।
ਤੇ ਇਹ ਵੀ ਗੱਲ ਆ ਬਾਈ, ਦੇਖੋ ਜਦੋਂ ਤੁਸੀਂ ਹਰ ਵਾਰ ਆਉਂਦੇ ਹੋ ਤਾਂ ਜਨਰੇਸ਼ਨ ਵੀ, ਪੀੜ੍ਹੀ ਵੀ ਅਲੱਗ-ਅਲੱਗ ਆਉਂਦੀ ਆ ਹਨਾ। ਜਿਵੇਂ ਹੁਣ ਅਸੀਂ ਦੇਖ ਰਹੇ ਹਾਂ ਇੱਥੇ ਕਿੰਨੇ ਜਵਾਕ ਨੇ, ਬੱਚੇ ਵੀ ਆਏ ਹੋਏ ਨੇ, ਤਾਂ ਇਸ ਹਿਸਾਬ ਦੇ ਨਾਲ ਉਹਨਾਂ ਨੂੰ ਵੀ ਚਲੋ ਹਰੇਕ ਸਾਲ ਆਉਣ ਦਾ ਇੱਥੇ ਪਤਾ ਲੱਗ ਜਾਂਦਾ ਕਿ ਸਾਡੇ ਇੱਥੇ ਪੁਰਖੇ ਆਉਂਦੇ ਸੀ, ਸਾਡੇ ਇੱਥੇ ਚਾਚੇ ਤਾਏ ਆਉਂਦੇ, ਤਾਂ ਅਸੀਂ ਵੀ ਆਉਣਾ ਹੈਗਾ। ਤਾਂ ਉਹਨੂੰ ਨਾਲ ਨਾਲ ਇਤਿਹਾਸ ਦਾ ਵੀ ਪਤਾ ਲੱਗ ਜਾਂਦਾ ਕਿ ਅਸੀਂ ਕਿਉਂ ਇੱਥੇ ਜਾਂਦੇ ਹਾਂ, ਕਿਉਂ ਲੰਗਰ ਲਾਉਂਦੇ ਹਾਂ।
ਹਾਂਜੀ, ਜਦੋਂ ਅਸੀਂ ਸਟਾਰਟ ਕੀਤਾ ਸੀ 17 ਸਾਲ ਪਹਿਲਾਂ, ਉਦੋਂ ਸਾਡੇ ਪਿੰਡ ਦੀ ਸੰਗਤ ਹੀ ਆਈ ਸੀ ਤੇ ਹੁਣ ਤੁਸੀਂ ਦੇਖ ਲਓ ਵੀ ਸਾਡੇ ਪਿੰਡ ਦੇ ਲਾਗੇ ਛਾਗੇ ਜਿੰਨੇ ਜਿਹੜੇ ਨਵੀਂ ਯੰਗ ਜਨਰੇਸ਼ਨ ਹੈਗੀ ਆ, ਉਹ ਸਾਡੇ ਨਾਲ ਸਾਰੇ ਜੁੜੇ ਹੋਏ ਆ, ਇਸ ਲੰਗਰ ਨਾਲ ਸਾਰੇ ਜੁੜੇ ਹੋਏ ਆ ਤੇ ਉਹ ਸਾਡੇ ਨਾਲ ਸੇਵਾ ਕਰਾਉਣ ਵੀ ਜ਼ਰੂਰ ਆਉਂਦੇ ਆ। ਤੇ ਹੁਣ ਤੁਸੀਂ ਦੇਖ ਲਓ ਵੀ ਜਦੋਂ ਉਹ ਬੱਚੇ ਹੁਣ ਜਿਹੜੇ ਹੁਣ ਹੈਗੇ ਆ 18 19 ਸਾਲ ਦੇ, ਉਦੋਂ 2-3 ਸਾਲ ਦੇ ਬੱਚੇ ਸੀ ਉਹ। ਤੇ ਜੇ ਅਸੀਂ ਆਉਂਦੇ ਸੀ, ਸਾਡੇ ਪਿੰਡ ਤੋਂ ਸੰਗਤ ਆਉਂਦੀ ਸੀ, ਸਾਰੇ ਨੌਜਵਾਨ ਸੇਵਾ ਕਰਨ ਆਉਂਦੇ ਸੀ, ਉਹ ਬੱਚਿਆਂ ਨੂੰ ਇੱਕ ਉੱਥੋਂ ਚੇਟਕ ਲੱਗ ਗਈ ਆ। ਤਾਂ ਕਰਕੇ ਅਸੀਂ ਪਰਮਾਤਮਾ ਦੀ ਅਰਦਾਸ ਵੀ ਕਰਦੇ ਹਾਂ ਕਿ ਸਾਡੇ ਜਿਹੜੇ ਪਿੰਡ ਦੇ ਹੋਰ ਵੀ ਛੋਟੇ ਬੱਚੇ ਹੈਗੇ ਆ ਜਾਂ ਜਿਹੜੇ ਆਲੇ ਦੁਆਲੇ ਦੇ ਪਿੰਡਾਂ ਦੇ ਬੱਚੇ ਆ, ਉਹ ਵੀ ਸਾਡੇ ਨਾਲ ਜ਼ਰੂਰ ਇੱਥੇ ਲੰਗਰ 'ਚ ਸੇਵਾ ਕਰਨ ਆਉਣ, ਤਾਂ ਕਰਕੇ ਸਾਡੇ ਇਤਿਹਾਸ ਬਾਰੇ, ਸਾਡੇ ਗੁਰੂਆਂ ਬਾਰੇ, ਸਾਡੀਆਂ ਸ਼ਹੀਦੀਆਂ ਬਾਰੇ ਉਹਨਾਂ ਨੂੰ ਸਾਰਾ ਕੁਝ ਪਤਾ ਲੱਗ ਸਕੇ।
ਦੇਖੋ ਬਈ, ਹਰੇਕ ਨੂੰ ਝਮੇਲੇ ਹੁੰਦੇ ਆ ਹਨਾ ਇਹਨਾਂ ਦਿਨਾਂ ਦੇ ਵਿੱਚ, ਨਵੰਬਰ ਦਸੰਬਰ ਤਾਂ ਆਪਣੇ ਵੈਸੇ ਹੀ ਵਿਆਹ ਦੇ ਸੀਜ਼ਨ ਨੇ ਆ ਜਿਹੜੇ 4 ਮਹੀਨੇ ਨੇ, ਪਰ ਫਿਰ ਵੀ ਤੁਸੀਂ ਇੱਥੇ ਜਿਹੜੇ ਆ ਰਹੀ ਆ ਸੰਗਤ, ਜਿਵੇਂ ਆਪਾਂ ਦੇਖਿਆ ਫਤਿਹਗੜ੍ਹ ਸਾਹਿਬ, ਉਹੀ ਇਹ 10 ਦਿਨ ਪੂਰੇ ਇਤਿਹਾਸ ਵਾਲੇ ਦਿਨਾਂ 'ਚ ਹੀ ਰੰਗਿਆ ਜਾਂਦਾ ਹਨਾ। ਪੂਰੇ ਪੰਜਾਬ ਤੋਂ ਸੰਗਤ ਜਿੱਥੇ ਵੀ ਬੈਠੀ ਹੋਵੇ ਇੱਥੇ ਲੰਗਰ ਲਾਉਣ ਦੇ ਲਈ ਹਰੇਕ ਆਉਂਦੀ ਆ। ਤਾਂ ਤੁਸੀਂ ਕੀ ਕਹਿਣਾ ਚਾਹੋਗੇ ਜਿਹੜੇ ਹੋਰ ਵੀ NRI ਨੇ ਜਾਂ ਹੋਰ ਵੀ ਜਿਹੜੇ ਘਰੇ ਬੈਠੇ ਨੇ, ਉਹਨਾਂ ਨੂੰ ਹੋਵੇ ਕਿ ਹਾਂ ਤੁਸੀਂ ਇੱਥੇ ਆਓ, ਇੱਕ ਕੀ ਮੈਸੇਜ ਦੇਣਾ ਚਾਹੋਗੇ?
NRI ਭੈਣ ਭਰਾਵਾਂ ਨੂੰ ਤਾਂ ਇਹੀ ਮੈਸੇਜ ਆ ਕਿ ਜਦੋਂ ਅਸੀਂ ਇਹ ਕੰਮ ਤਾਂ ਸਾਰੇ ਚੱਲਦੇ ਰਹਿਣੇ ਆ, ਜ਼ਿੰਦਗੀ ਚੱਲੀ ਜਾਣੀ ਆ, ਪਰ ਅਸੀਂ ਆ ਜਿਹੜੇ 10 ਦਿਨ ਆ, ਸ਼ਹਾਦਤ ਦੇ ਦਿਨ ਆ, ਇਹਨਾਂ ਦਿਨਾਂ 'ਚ ਜੇ ਅਸੀਂ ਟਾਈਮ ਕੱਢ ਕੇ ਇੱਥੇ ਆਈਏ ਤਾਂ ਮੈਨੂੰ ਲੱਗਦਾ ਹੈ ਕਿ ਸਾਨੂੰ ਬੱਚਿਆਂ ਨੂੰ ਦੱਸਣ ਦੀ ਫਿਰ ਲੋੜ ਨਹੀਂ ਪੈਣੀ, ਉਹਨਾਂ ਨੂੰ ਆਟੋਮੈਟਿਕ ਜਿਹੜਾ ਆ ਸਾਡੇ ਇਤਿਹਾਸ ਬਾਰੇ ਪਤਾ ਲੱਗਦਾ ਰਹਿੰਦਾ। ਅਸੀਂ ਹਰ ਸਾਲ ਆਪਣੀ ਫੈਮਿਲੀ ਲੈ ਕੇ ਆਉਂਦੇ ਹਾਂ, ਬੱਚਿਆਂ ਨੂੰ ਲੈ ਕੇ ਆਉਂਦੇ ਹਾਂ, ਤਾਂ ਕਰਕੇ।
ਸਾਰਾ ਪਰਿਵਾਰ ਆਉਂਦਾ।
ਹਾਂਜੀ ਹਾਂਜੀ ਹਾਂਜੀ, ਕੋਸ਼ਿਸ਼ ਤਾਂ ਇਹੀ ਰਹਿੰਦੀ ਆ। ਚਲੋ ਜੇ ਕੋਈ ਪ੍ਰੋਬਲਮ ਆ ਜਾਵੇ ਤਾਂ ਸ਼ਾਇਦ ਇਕੱਲੇ ਨੂੰ ਵੀ ਆਉਣਾ ਪੈ ਜਾਂਦਾ ਕਈ ਵਾਰੀ, ਪਰ ਜ਼ਿਆਦਾ ਤਾਂ ਟਰਾਈ ਇਹ ਰਹਿੰਦੀ ਆ ਕਿ ਮੈਂ ਤਾਂ ਆਪਣੇ ਜਿੰਨੇ ਵੀ ਆਪਣੇ ਫਰੈਂਡ ਸਰਕਲ ਹੈਗਾ ਆ, ਸਾਰਿਆਂ ਨੂੰ ਇਹੀ ਕਹਿ ਕੇ ਕਹਿੰਦਾ ਕਿ ਤੁਸੀਂ ਜ਼ਰੂਰ ਆਓ ਇੱਥੇ। NRI ਅਸੀਂ ਉੱਥੇ ਰਹਿਣ ਤਾਂ ਲੱਗ ਗਏ ਆ, ਪਰ ਅਸੀਂ ਆਪਣਾ ਇਤਿਹਾਸ ਜਿਹੜਾ ਉਹ ਭੁੱਲਦੇ ਜਾਂਦੇ ਹਾਂ। ਸਾਡੇ ਬੱਚਿਆਂ ਨੇ ਕੁਛ ਨਹੀਂ ਸਫੇ ਯਾਦ ਰੱਖਣਾ ਇੱਥੇ, ਕਿਉਂਕਿ ਜੇ ਅਸੀਂ ਆਵਾਂਗੇ ਉਹਨਾਂ ਨੂੰ ਬਹੁਤ ਜ਼ਰੂਰੀ ਆ, ਕਿਉਂਕਿ ਪ੍ਰਦੇਸ਼ਾਂ ਵਿੱਚ ਬਹਿ ਕੇ ਅਸੀਂ ਇੱਥੇ ਦਾ ਜਿਹੜਾ ਇਤਿਹਾਸ ਆ, ਕਿਉਂਕਿ ਹੁਣ ਕ੍ਰਿਸਮਸ ਦੇ ਦਿਨ ਚੱਲਦੇ ਆ, ਅਸੀਂ ਉਹਨਾਂ ਨੂੰ ਸਾਰਾ ਕੁਝ ਨਹੀਂ ਦਿਖਾ ਸਕਦੇ।
ਜਿਹੜੀ ਨਵੀਂ ਪੀੜ੍ਹੀ ਆ ਉਹਦੇ ਲਈ ਬਹੁਤ ਜ਼ਰੂਰੀ ਹੈ।
ਜੇ ਅਸੀਂ ਇੱਥੇ ਆਉਂਦੇ ਹਾਂ, ਸੇਵਾ ਕਰਾਂਗੇ, ਬੱਚੇ ਨਾਲ ਆਊਗੇ ਸਾਡੇ, ਤਾਂ ਉਹਨਾਂ ਨੂੰ ਆਟੋਮੈਟਿਕ ਜਿਹੜਾ ਸਾਡਾ ਇਤਿਹਾਸ ਆ ਉਹਦੇ ਬਾਰੇ ਉਹ ਜਾਣੂ ਹੋ ਜਾਂਦੇ ਆ।
ਤਾਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕੱਲੇ ਕੱਲਾ ਜਿਹੜਾ ਤੁਸੀਂ ਲੰਗਰ ਦੇਖ ਸਕਦੇ ਹੋ ਇੱਥੇ ਲੱਗਿਆ ਹੋਇਆ ਹੈਗਾ। ਵੱਡੀ ਗਿਣਤੀ ਦੇ ਵਿੱਚ ਜਿਹੜੇ ਹੈ ਉਹ ਲੰਗਰ ਇੱਥੇ ਆ ਕੇ ਲਾਉਂਦੇ ਨੇ। 18 ਸਾਲ ਤੋਂ ਬਾਈ ਹੁਣੀ ਕਹਿੰਦੇ ਅਸੀਂ ਆਉਣੇ ਆ, ਲਗਾਤਾਰ ਲੰਗਰ ਦੀ ਸੇਵਾ ਜਿਹੜੀ ਆ ਉਹ ਨਿਭਾ ਰਹੇ ਨੇ ਤੇ ਨਾਲ ਹੀ NRI ਭਰਾ ਵੀ ਇੱਥੇ ਵੱਡੀ ਗਿਣਤੀ ਦੇ ਵਿੱਚ ਪਹੁੰਚੇ ਹੋਏ ਨੇ। ਕੈਮਰਾ ਪਰਸਨ ਬਲਜਿੰਦਰ ਨਾਮ ਮਨਦੀਪ ਜੋਤ, SriFatehgarhSahib.